MLA Harmeet Singh Patiala police ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ, ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਐਮਐਲਏ ਹਰਮੀਤ ਸਿੰਘ, ਉਹਨਾਂ ਦੇ ਵੱਲੋਂ ਗੋਲੀ ਵੀ ਚਲਾਈ ਗਈ ਹੈ। ਪਤਾ ਲੱਗਿਆ ਹੈ ਕਿ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਸੀ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ, ਪਰਚੇ ਦਰਜ ਕੀਤੇ ਗਏ ਤੇ ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸ ਲੈ ਕੇ ਆਉਣ ਲੱਗੀ ਸੀ, ਜਦ ਉਹ ਹਿਰਾਸਤ ਤੋਂ ਮੌਕੇ ਤੇ ਹੀ ਫਰਾਰ ਹੋ ਗਏ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਆ ਰਹੇ ਹਾਂ, ਪਠਾਨ ਮਾਜਰਾ ਦੇ ਨਾਲ ਜੁੜੇ ਸਨੌਰ ਜ਼ਿਲ੍ਹੇ ਤੋਂ ਐਮਐਲਏ ਹਰਮੀਤ ਸਿੰਘ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ, ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਐਮਐਲਏ ਹਰਮੀਤ ਸਿੰਘ। ਫਰਾਰ ਹੁੰਦੇ ਹੋਏ ਉਹਨਾਂ ਦੇ ਵੱਲੋਂ ਗੋਲੀ ਵੀ ਚਲਾਈ ਗਈ ਹੈ। ਪਤਾ ਲੱਗਿਆ ਹੈ ਕਿ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਸੀ ਵਾਪਸ ਪੰਜਾਬ। ਅੱਜ ਸਵੇਰੇ ਹੀ ਸਾਹਮਣੇ ਆਈ ਖਬਰ ਵੀ ਐਮਐਲਏ ਹਰਮੀਤ ਸਿੰਘ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ, ਪਰਚੇ ਦਰਜ ਕੀਤੇ ਗਏ ਤੇ ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸ ਲੈ ਕੇ ਆਉਣ ਲੱਗੀ ਸੀ, ਜਦ ਉਹ ਹਿਰਾਸਤ ਤੋਂ ਮੌਕੇ ਤੇ ਹੀ ਫਰਾਰ ਹੋ ਗਏ। ਉਹ ਆਪਣੀ ਸਕਾਰਪੀਓ ਗੱਡੀ ਵਿੱਚ ਫਰਾਰ ਹੋਏ ਸਨ। ਇਹੀ ਐਮਐਲਏ ਹਰਮੀਤ ਸਿੰਘ ਜੋ ਕਿ ਦੋ ਦਿਨ ਪਹਿਲਾਂ ਇਹ ਬਿਆਨ ਦੇ ਰਹੇ ਸੀ ਵੀ ਉਹ ਸਾਰੇ ਪਰਚੇ ਲੈਣ ਲਈ ਤਿਆਰ ਨੇ, ਉਹ ਕਹਿ ਰਹੇ ਸੀ ਉਹਨਾਂ ਨੂੰ ਸਾਰੀ ਸਜ਼ਾਵਾਂ ਮਨਜ਼ੂਰ ਨੇ, ਉਹ ਤਿਆਰ ਨੇ ਹਰ ਪਰਚੇ ਲਈ। ਅੱਜ ਸਵੇਰੇ ਉਹ ਆਪਦੀ ਗੱਡੀ ਲੈ ਕੇ ਪੁਲਿਸ ਦੀ ਟੀਮ ਦੇ ਕੋਲੋਂ ਇੱਕ ਮੁਲਾਜ਼ਮ ਨੂੰ ਜ਼ਖਮੀ ਕਰਕੇ ਫਰਾਰ ਹੋ ਗਏ ਸਨ। ਹੁਣ ਕਾਰਵਾਈ ਜਾਰੀ ਹੈ ਤੇ ਅੱਗੇ ਵੇਖਦੇ ਹਾਂ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਕੀ ਕੀ ਸਾਹਮਣੇ ਆਏਗਾ। ਉਹਨਾਂ ਨੇ ਫਰਾਰ ਹੋਣ ਵੇਲੇ ਇੱਕ ਪੁਲਿਸ ਵਾਲੇ ਤੇ ਸ਼ਰੇਆਮ ਗੋਲੀ ਵੀ ਚਲਾਈ ਹੈ ਤੇ ਇਸ ਦੇ ਨਾਲ ਹੀ ਇਹ ਵੀ ਸਾਹਮਣੇ ਆ ਰਿਹਾ ਹੈ ਵੀ ਭੱਜਣ ਦੀ ਕਾਹਲ ਵਿੱਚ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ ਇੱਕ ਪੁਲਿਸ ਵਾਲੇ ਤੇ, ਜਿਹੜੇ ਕਿ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਸਨ। ਵੱਡੀ ਖਬਰ ਹੈ ਜੀ ਇਸ ਵੇਲੇ ਦੀ, ਐਮਐਲਏ ਹਰਮੀਤ ਪਠਾਨ ਮਾਜਰਾ ਦੇ ਨਾਲ ਜੁੜੇ ਸਨੌਰ ਜ਼ਿਲ੍ਹੇ ਤੋਂ ਸੀ ਇਹ ਐਮਐਲਏ, ਉਹ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ, ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਨੇ। ਅੱਜ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਤੇ ਉਸੇ ਵੇਲੇ ਉਹ ਫਰਾਰ ਹੋ ਗਏ। ਅੱਜ ਸਵੇਰੇ ਹੀ ਸਾਹਮਣੇ ਆਈ ਸੀ ਖਬਰ ਵੀ ਇਸ ਐਮਐਲਏ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ। ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸੀ ਤੇ ਸੀ, ਜਦੋਂ ਉਹ ਹਿਰਾਸਤ ਤੋਂ ਫਰਾਰ ਹੋ ਗਏ। ਉਹ ਆਪਣੀ ਸਕਾਰਪੀਓ ਗੱਡੀ ਵਿੱਚ ਫਰਾਰ ਹੋਏ ਸਨ। ਇਹੀ ਐਮਐਲਏ ਹਰਮੀਤ ਸਿੰਘ ਦੋ ਦਿਨ ਪਹਿਲਾਂ ਤੱਕ ਇਹ ਬਿਆਨ ਦੇ ਰਹੇ ਸੀ ਵੀ ਉਹ ਸਾਰੇ ਪਰਚੇ ਲੈਣ ਲਈ ਤਿਆਰ ਨੇ, ਉਹਨਾਂ ਨੂੰ ਹਰ ਸਜ਼ਾ ਮਨਜ਼ੂਰ ਹੈ। ਹੁਣ ਕਾਰਵਾਈ ਜਾਰੀ ਹੈ ਤੇ ਅੱਗੇ ਵੇਖਦੇ ਹਾਂ ਜੀ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਕੀ ਕੀ ਸਾਹਮਣੇ ਆਏਗਾ। ਉਦੋਂ ਐਮਐਲਏ ਹਰਮੀਤ ਸਿੰਘ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ, ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਐਮਐਲਏ ਹਰਮੀਤ ਸਿੰਘ। ਉਹਨਾਂ ਦੇ ਵੱਲੋਂ ਗੋਲੀ ਵੀ ਚਲਾਈ ਗਈ ਹੈ। ਪਤਾ ਲੱਗਿਆ ਹੈ ਕਿ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਸੀ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ, ਪਰਚੇ ਦਰਜ ਕੀਤੇ ਗਏ ਤੇ ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸ ਲੈ ਕੇ ਆਉਣ ਲੱਗੀ ਸੀ, ਜਦੋਂ ਹਿਰਾਸਤ ਤੋਂ ਮੌਕੇ ਤੇ ਹੀ ਫਰਾਰ ਹੋ ਗਏ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਆ ਰਹੇ ਹਾਂ, ਪਠਾਨ ਮਾਜਰਾ ਦੇ ਨਾਲ ਜੁੜੇ ਸਨੌਰ ਜ਼ਿਲ੍ਹੇ ਤੋਂ ਐਮਐਲਏ ਹਰਮੀਤ ਸਿੰਘ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਐਮਐਲਏ ਹਰਮੀਤ ਸਿੰਘ। ਫਰਾਰ ਹੁੰਦੇ ਹੋਏ ਉਹਨਾਂ ਦੇ ਵੱਲੋਂ ਗੋਲੀ ਵੀ ਚਲਾਈ ਗਈ ਹੈ। ਪਤਾ ਲੱਗਿਆ ਹੈ ਕਿ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਲਿਜਾਇਆ ਜਾ ਰਿਹਾ ਸੀ ਵਾਪਸ ਪੰਜਾਬ। ਅੱਜ ਸਵੇਰੇ ਹੀ ਸਾਹਮਣੇ ਆਈ ਖਬਰ ਵੀ ਐਮਐਲਏ ਹਰਮੀਤ ਸਿੰਘ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ, ਪਰਚੇ ਦਰਜ ਕੀਤੇ ਗਏ ਤੇ ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸ ਲੈ ਕੇ ਆਉਣ ਲੱਗੀ ਸੀ, ਜਦੋਂ ਹਿਰਾਸਤ ਤੋਂ ਮੌਕੇ ਤੇ ਹੀ ਫਰਾਰ ਹੋ ਗਏ। ਉਹ ਆਪਣੀ ਸਕਾਰਪੀਓ ਗੱਡੀ ਵਿੱਚ ਫਰਾਰ ਹੋਏ ਸਨ। ਇਹੀ ਐਮਐਲਏ ਹਰਮੀਤ ਸਿੰਘ ਜੋ ਕਿ ਦੋ ਦਿਨ ਪਹਿਲਾਂ ਇਹ ਬਿਆਨ ਦੇ ਰਹੇ ਸੀ ਵੀ ਉਹ ਸਾਰੇ ਪਰਚੇ ਲੈਣ ਲਈ ਤਿਆਰ ਨੇ, ਉਹ ਕਹਿ ਰਹੇ ਸੀ ਉਹਨਾਂ ਨੂੰ ਸਾਰੀ ਸਜ਼ਾਵਾਂ ਮਨਜ਼ੂਰ ਨੇ, ਉਹ ਤਿਆਰ ਨੇ ਹਰ ਪਰਚੇ ਲਈ। ਅੱਜ ਸਵੇਰੇ ਉਹ ਆਪਦੀ ਗੱਡੀ ਲੈ ਕੇ ਪੁਲਿਸ ਦੀ ਟੀਮ ਦੇ ਕੋਲੋਂ ਇੱਕ ਮੁਲਾਜ਼ਮ ਨੂੰ ਜ਼ਖਮੀ ਕਰਕੇ ਫਰਾਰ ਹੋ ਗਏ ਸਨ। ਹੁਣ ਕਾਰਵਾਈ ਜਾਰੀ ਹੈ ਤੇ ਅੱਗੇ ਵੇਖਦੇ ਹਾਂ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਕੀ ਕੀ ਸਾਹਮਣੇ ਆਏਗਾ। ਉਹਨਾਂ ਨੇ ਫਰਾਰ ਹੋਣ ਵੇਲੇ ਇੱਕ ਪੁਲਿਸ ਵਾਲੇ ਤੇ ਸ਼ਰੇਆਮ ਗੋਲੀ ਵੀ ਚਲਾਈ ਹੈ ਤੇ ਇਸ ਦੇ ਨਾਲ ਹੀ ਇਹ ਵੀ ਸਾਹਮਣੇ ਆ ਰਿਹਾ ਹੈ ਵੀ ਭੱਜਣ ਦੀ ਕਾਹਲ ਵਿੱਚ ਉਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਸੀ ਇੱਕ ਪੁਲਿਸ ਵਾਲੇ ਤੇ, ਜਿਹੜੇ ਕਿ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਸਨ। ਵੱਡੀ ਖਬਰ ਹੈ ਜੀ ਇਸ ਵੇਲੇ ਦੀ, ਐਮਐਲਏ ਹਰਮੀਤ ਪਠਾਨ ਮਾਜਰਾ ਦੇ ਨਾਲ ਜੁੜੇ ਸਨੌਰ ਜ਼ਿਲ੍ਹੇ ਤੋਂ ਸੀ ਇਹ ਐਮਐਲਏ, ਉਹ ਪਟਿਆਲਾ ਪੁਲਿਸ ਦੀ ਹਿਰਾਸਤ ਤੋਂ ਫਰਾਰ ਹੋ ਚੁੱਕੇ ਨੇ। ਪਠਾਨ ਮਾਜਰਾ ਜੋ ਕਿ ਹਰਿਆਣਾ ਵਿੱਚ ਪੈਂਦਾ ਹੈ, ਉੱਥੋਂ ਉਹ ਫਰਾਰ ਹੋਏ ਨੇ। ਅੱਜ ਸਵੇਰੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ ਤੇ ਉਸੇ ਵੇਲੇ ਉਹ ਫਰਾਰ ਹੋ ਗਏ। ਅੱਜ ਸਵੇਰੇ ਹੀ ਸਾਹਮਣੇ ਆਈ ਸੀ ਖਬਰ ਵੀ ਇਸ ਐਮਐਲਏ ਤੇ ਰੇਪ ਕੇਸ ਲਈ ਐਫ ਆਈ ਆਰ ਹੋਈ ਸੀ। ਪੰਜਾਬ ਪੁਲਿਸ ਅੱਜ ਸਵੇਰੇ ਉਹਨਾਂ ਨੂੰ ਹਰਿਆਣਾ ਤੋਂ ਗ੍ਰਿਫਤਾਰ ਕਰਕੇ ਵਾਪਸੀ ਤੇ ਸੀ, ਜਦੋਂ ਉਹ ਹਿਰਾਸਤ ਤੋਂ ਫਰਾਰ ਹੋ ਗਏ। ਉਹ ਆਪਣੀ ਸਕਾਰਪੀਓ ਗੱਡੀ ਵਿੱਚ ਫਰਾਰ ਹੋਏ ਸਨ। ਇਹੀ ਐਮਐਲਏ ਹਰਮੀਤ ਸਿੰਘ ਦੋ ਦਿਨ ਪਹਿਲਾਂ ਤੱਕ ਇਹ ਬਿਆਨ ਦੇ ਰਹੇ ਸੀ ਵੀ ਉਹ ਸਾਰੇ ਪਰਚੇ ਲੈਣ ਲਈ ਤਿਆਰ ਨੇ, ਉਹਨਾਂ ਨੂੰ ਹਰ ਸਜ਼ਾ ਮਨਜ਼ੂਰ ਹੈ। ਹੁਣ ਕਾਰਵਾਈ ਜਾਰੀ ਹੈ ਤੇ ਅੱਗੇ ਵੇਖਦੇ ਹਾਂ ਜੀ ਵੀ ਹੋਰ ਇਨਵੈਸਟੀਗੇਸ਼ਨ ਵਿੱਚ ਕੀ ਕੀ ਸਾਹਮਣੇ ਆਏਗਾ।